ਲਓ ਜੀ, ਆਹ ਤਿੱਤਰ, ਆਹ ਪਰੇ ਮੋਰ, ਇਹ ਸਾਡੀਆਂ ਪੈਲੀਆਂ 'ਚ ਤੁਰੇ ਫਿਰਨ ਡਏ ਆ। ਤੇ ਇੰਨਾ ਕੁ ਰਮਣੀਕ ਆਹ ਤੁਹਾਨੂੰ ਜੋੜਾ ਦਿਖਣ ਡਿਆ ਹੋਣਾ, ਇੱਕ ਮੋਰ ਆ ਤੇ ਇੱਕ ਮੋਰਨੀ। ਇਹ ਆ ਮੈਂ ਪੈਲੀ ਵਾਹੁਣ ਆਇਆ ਹੁਣ ਤੇ ਉਹ ਟਰੈਕਟਰ ਦੀ ਆਵਾਜ਼ ਸੁਣ ਕੇ ਤੇ ਨਿਕਲ ਆਏ ਬਾਹਰ। ਲਓ ਜੀ, ਅੱਜ ਅਸੀਂ ਬਰਸਾਤੀ ਮੱਕੀ, ਜਿਹੜੀ ਕਿ ਜਿਹਦੇ ਤੇ ਕਾਫੀ ਇਹ ਡਿਬੇਟੇਬਲ ਰਹੀ ਆ ਪਿਛਲੇ ਸਮੇਂ ਦੇ ਵਿੱਚ, ਉਹ ਬੀਜਣ ਲੱਗੇ ਆ ਦੋ ਕਿੱਲੇ। ਇੱਕ ਕਿੱਲਾ ਅਸੀਂ ਟਰਾਇਲ ਲਾਉਣਾ ਹੈ ਪਾਪੂਲਰ ਦੇ ਵਿੱਚ। ਇਹ ਸਾਡਾ ਫਸਲ ਦਾ ਮੈਪ ਬਣ ਜੂਗਾ ਕਿ ਛੋਟੇ ਪਾਪੂਲਰਾਂ ਦੇ ਵਿੱਚ ਕਿੰਨੇ ਸਾਲ ਮੱਕੀ ਲਾ ਸਕਦੇ ਹਾਂ, ਤੇ ਇੱਕ ਕਿੱਲਾ ਪੂਰਾ ਜਿਹੜਾ ਵਾ ਨਰੋਲ ਹੀ ਬਰਸਾਤੀ ਮੱਕੀ ਦਾ ਲਾਉਣ ਲੱਗੇ ਹਾਂ। ਸੋ ਇਹਦੇ ਵਿੱਚ ਪਾਪੂਲਰਾਂ 'ਚ ਤੇ ਛੱਟਾ ਦੇ ਕੇ ਤੇ ਮੁੜ ਕੇ ਸਿਆੜ ਕੱਢ ਦਾਂਗੇ ਜਾਂ ਬੈੱਡ ਬਣਾ ਦਾਂਗੇ। ਤੇ ਜਿਹੜੀ ਆ ਇਹਦੇ 'ਚ ਕਿਹਾ ਤੇ ਹੋਇਆ ਆ ਮਸ਼ੀਨ ਵਾਲੇ ਨੂੰ, ਜੇ ਆ ਗਿਆ ਠੀਕ ਹੈ, ਨਹੀਂ ਤੇ ਫਿਰ ਅਸੀਂ ਇਹ ਵੀ ਛੱਟਾ ਦੇ ਕੇ ਇਹਦੇ ਵੀ ਬੈੱਡ ਬਣਾ ਦੇਣੇ ਆ ਨਾਲ ਹੀ। ਕਾਰਨ ਇਹ ਹੈ ਕਿ ਅੱਜ ਬੱਦਲਵਾਈ ਆ ਬਹੁਤ ਜ਼ਿਆਦੀ, ਜੇ ਅੱਜ ਅਸੀਂ ਲੇਟ ਕਰਤਾ ਕੰਮ ਫਿਰ ਸਾਡਾ ਚਾਰ ਪੰਜ ਦਿਨਾਂ ਤੇ ਪੈ ਜਾਣਾ ਤੇ ਸਾਡੇ ਕੋਲ ਅਗਲੇ ਦਿਨਾਂ 'ਚ ਟਾਈਮ ਥੋੜ੍ਹਾ ਘੱਟ ਆ। ਸੋ ਇਹ ਅਪਡੇਟ ਹੈ ਜੀ, ਅੱਗੇ ਵਿਖਾਵਾਂਗੇ ਕਿਵੇਂ ਕਿਵੇਂ ਨਿਕਲਦੀ ਹੈ, ਕੀ ਕੀ ਹੁੰਦਾ ਹੈ। ਹਾਂਜੀ ਦੋਸਤੋ, ਤੁਸੀਂ ਇਹ ਵੇਖੋ ਕਿ ਰੁੱਖਾਂ ਕਰਕੇ ਪੰਛੀ ਇੱਕ ਤਾਂ ਬਹੁਤ ਆਉਂਦੇ ਨੇ, ਮੈਂ ਕਲਿੱਪ ਪਾਊਂਗਾ ਮੋਰਾਂ ਦੀ, ਆ ਹੋਰ ਬਗਲੇ, ਕੋਇਲਾਂ, ਕਈ ਕੁਛ ਹੈ ਇੱਥੇ। ਦੂਜੀ ਗੱਲ ਕਰੀਏ ਇੰਟਰਕ੍ਰੋਪਿੰਗ ਦੀ, ਹੁਣ ਅਸੀਂ ਜਿਹੜੇ ਕਿੱਲੇ ਸਾਡੇ ਪਾਪੂਲਰਾਂ ਥੱਲੇ ਅਜੇ ਪਾਪੂਲਰ ਛੋਟੇ ਨੇ, ਇਹਨਾਂ 'ਚ ਇੰਟਰਕ੍ਰੋਪਿੰਗ ਕਰ ਰਹੇ ਹਾਂ। ਸਾਡਾ ਆਪਣਾ ਡੇਅਰੀ ਫਾਰਮ ਹੈ ਤੇ ਅਸੀਂ ਸਰਕਾਰ ਨੇ ਟਰਾਇਲ ਬੇਸ ਤੇ ਬਰਸਾਤੀ ਮੱਕੀ ਤੇ ਸਬਸਿਡੀ ਕੱਢੀ ਸੀ। ਅਸੀਂ ਸੋਚਿਆ ਦੋ ਕਿੱਲੇ ਇੱਕ ਫਾਰਮ ਪਾਪੂਲਰਾਂ ਵਾਲਾ ਤੇ ਇੱਕ ਆ ਖਾਲੀ ਲਾ ਕੇ ਦੇਖ ਲਈਏ। ਇਹਦਾ ਖਰਚਾ ਜਿਹੜਾ ਆ ਇਹ ਸਰਕਾਰ ਨੇ ਆਪਾਂ ਨੂੰ ਬਿੱਲ ਆਪਾਂ ਲੈਣੇ ਆ ਬੀ ਦੇ ਤੇ ਹੋਰ ਕੀ ਦਾ ਜਿਹੜਾ ਖਰਚਾ ਆ ਉਹ ਆਪਾਂ ਨੂੰ ਵਾਪਸ ਕਰ ਦੇਣਾ। ਸੋ ਇੰਟਰਕ੍ਰੋਪਿੰਗ ਕਰਨੀ ਬੜੀ ਜ਼ਰੂਰੀ ਆ ਕਿਸਾਨਾਂ ਲਈ, ਜੇ ਆਪਾਂ ਚੰਗਾ ਰੈਵਨਿਊ ਜਨਰੇਟ ਕਰਨਾ ਜਾਂ ਆਪਾਂ ਖੁਸ਼ਹਾਲੀ ਕਿਸਾਨੀ 'ਚ ਚਾਹੁੰਦੇ ਹਾਂ ਤੇ ਇੱਕ ਖੇਤ ਦੇ ਵਿੱਚ ਇਕੱਠੀਆਂ ਦੋ ਫਸਲਾਂ, ਤਿੰਨ ਫਸਲਾਂ ਲਾਉਣੀਆਂ ਚਾਹੀਦੀਆਂ।